ਇੱਕ ਕਥਨ ਕਿਤੋਂ ਪੜ੍ਹਿਆ ਸੀ, ਪੜ੍ਹਦਾ ਪੜ੍ਹਦਾ ਰਹਿਣਾ ਮੈਂ, ਕਥਨ ਵਥਨ ਖਾਸ ਤੌਰ ਤੇ ਯਾਦ ਰਹਿ ਜਾਂਦੇ ਆ ਕਿ ਬਈ ਰਾਜਨੀਤੀ ਇੱਕ ਖੇਡ ਹੈ, ਚਲਾਕ ਖਿਡਾਰੀ ਇਸ ਨੂੰ ਖੇਡਦੇ ਆ ਤੇ ਮੂਰਖ ਲੋਕ ਦਿਨ ਭਰ ਇਹਦੇ ਤੇ ਚਰਚਾ ਕਰਦੇ ਆ। ਅਸੀਂ ਹੁਣ ਪਤਾ ਨਹੀਂ ਕਿਹਨਾਂ ਚੋਂ ਆਉਂਦੇ ਆ, ਪਰ ਇਸ ਗੱਲ ਨੂੰ ਅੱਗੇ ਤੋਰਦੇ ਆ। ਲਓ ਜੀ, ਸੂਬਾ ਸਰਕਾਰ ਦੀਆਂ ਸਕੀਮਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਫੈਲੋਜ਼। ਇਹ ਫੈਲੋ ਕੌਣ ਆ ਗਏ ਨੇ? ਇਹ ਮਾਨ ਸਾਹਿਬ ਕਹਿ ਰਹੇ ਆ ਤੇ ਨਾਲ ਇਹ ਕਹਿ ਰਹੇ ਆ ਕਿ ਇੱਕ ਜਾਂ ਦੋ ਵਿਅਕਤੀਆਂ ਦੇ ਵਿਚਾਰਾਂ ਨੇ ਖੜੇ ਕੀਤੇ ਵੱਡੇ ਕਾਰੋਬਾਰ। ਮੌਕਾ ਸੀਗਾ ਚੰਡੀਗੜ੍ਹ ਵਿਖੇ ਗੁੱਡ ਗਵਰਨੈਂਸ ਫੈਲੋਜ਼ ਨੂੰ ਸਰਕਾਰ ਦੀਆਂ ਪ੍ਰਮੁੱਖ ਯੋਜਨਾਵਾਂ ਤੇ ਸਕੀਮਾਂ ਦੇ ਲਾਭ ਲੋਕਾਂ ਤੱਕ ਪਹੁੰਚਾਉਣ ਲਈ ਪੁਲ ਵਜੋਂ ਵਿਚਰਨ ਵਾਸਤੇ ਨਿਯੁਕਤੀਆਂ ਦੇਣ ਦਾ। ਠੀਕ ਹੈ ਜੀ, ਸੋ ਸਭ ਸਾਫ਼ ਹੋ ਗਿਆ ਕਿ ਇਹ ਜੀ ਫੈਲੋਜ਼ ਜਿਹੜੇ ਆ ਉਹ ਹੁਣ ਜਾਣਗੇ ਤੇ ਜੋ ਗੁੱਡ ਗਵਰਨੈਂਸ ਯਾਨੀ ਚੰਗੀ ਗਵਰਨੈਂਸ ਚੱਲ ਰਹੀ ਹੈ, ਚੰਗੀ ਕਿੰਨੀ ਕੁ ਹੈ ਉਹ ਤੁਸੀਂ ਜਾਣ ਲੈਣਾ, ਸਮਝ ਲੈਣਾ ਕਿ ਜਾਣਕਾਰੀ ਜਿਹੜੀ ਆ ਉਹ ਮੁਹੱਈਆ ਕਰਵਾਉਣਗੇ। ਇਸ ਤੇ ਮੈਂ ਇੱਕ ਟਿੱਪਣੀ ਪੜ੍ਹੀ ਔਰ ਉਹ ਬੜੀ ਦਿਲਚਸਪ ਟਿੱਪਣੀ ਸੀਗੀ। ਇੱਕ ਪੇਜ ਤੇ ਉਹਨਾਂ ਨੇ ਜਿਸ ਤਰੀਕੇ ਨਾਲ ਇਹਦੇ ਪੋਲ ਖੋਲ੍ਹੇ, ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗਾ, ਕਿਉਂਕਿ ਇਹਨਾਂ ਨੇ ਇੱਕ ਐਡਵਰਟਾਈਜ਼ ਦਿੱਤਾ। ਐਡਵਰਟਾਈਜ਼ਮੈਂਟ ਦੇ ਵਿੱਚ ਕੀ ਲਿਖਿਆ ਸੀਗਾ ਕਿ ਬਾਈ ਇੱਕ ਸੌ ਚੁਰੰਜਾ ਰੂਰਲ ਟਰਾਂਸਫਾਰਮੇਸ਼ਨ ਫੈਲੋਜ਼ ਦੀ ਭਰਤੀ ਕੀਤੀ ਜਾ ਰਹੀ ਆ, ਯਾਨੀ ਫੈਲੋਜ਼ ਦੀ ਭਰਤੀ। ਹੁਣ ਜਿਹੜਾ ਸਰਕਾਰ ਦਾ ਪ੍ਰੈਸ ਨੋਟ ਹੈ, I don't know ਕਿ ਉਹ ਫੈਲੋ ਅੱਡ ਆ ਜਾਂ ਇਹ ਫੈਲੋ ਅੱਡ ਆ। ਮੈਂ ਇਸ ਦੇ ਵਿੱਚ ਚਾਹ ਕੇ ਵੀ ਪਤਾ ਨਹੀਂ ਕਰ ਸਕਿਆ ਕਿ ਕਿਹੜੇ ਫੈਲੋ ਆ, ਪਰ ਫੈਲੋ ਦੀ ਗੱਲ ਕਰੀਏ ਤਾਂ ਇੱਥੇ ਇੱਕ ਸੌ ਚੁਰੰਜਾ ਰੂਰਲ ਟਰਾਂਸਫਾਰਮੇਸ਼ਨਲ ਫੈਲੋਸ਼ਿਪ ਲਈ ਜਿਹੜੀਆਂ ਅਰਜ਼ੀਆਂ ਈਮੇਲ ਰਾਹੀਂ ਮੰਗੀਆਂ ਗਈਆਂ ਸੀਗੀਆਂ, ਉਹਦੇ ਵਿੱਚ ਕਹਿੰਦੇ ਕਿ ਲੋੜ ਸਿਰਫ ਪੰਜਾਬੀ ਬੋਲਣ ਦੀ ਦੱਸੀ ਗਈ, ਪਰ ਰਿਪੋਰਟਾਂ ਹਿੰਦੀ ਤੇ ਅੰਗਰੇਜ਼ੀ 'ਚ ਲਿਖਣ ਦੀ ਸ਼ਰਤ ਹੈ। ਸ਼ਾਇਦ ਇਸ ਦਾ ਮਾਇਨਾ ਇਹ ਹੋਵੇ ਕਿ ਪੰਜਾਬੀ ਲਿਖਣੀ ਪੜ੍ਹਨੀ ਚਾਹੇ ਨਾ ਆਉਂਦੀ ਹੋਵੇ, ਪਰ ਹਿੰਦੀ ਅਤੇ ਅੰਗਰੇਜ਼ੀ ਲਾਜ਼ਮੀ ਹੋ। ਤਾਂ ਫਿਰ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਭਾਈ ਇਹਦਾ ਲਾਭ ਕਿਹਨੂੰ ਮਿਲੇਗਾ ਔਰ ਲਾਭ ਕਿੰਨਾ ਹੈ, ਇਹ ਵੀ ਜਾਣਨਾ ਤੇ ਲਾਜ਼ਮ ਹੈ। ਹੁਣ ਇਹ ਲਾਭ ਹੈ ਗਿਆਰਾਂ ਮਹੀਨਿਆਂ ਵਾਸਤੇ, ਜੇ ਤੁਸੀਂ ਵੇਖੋਗੇ ਤਾਂ ਉਹ ਲਗਭਗ ਲਗਭਗ ਬਣ ਜਾਂਦਾ ਹੈ ਚਾਰ ਲੱਖ ਚਾਲੀ ਹਜ਼ਾਰ।
ਚਾਰ ਲੱਖ ਚਾਲੀ ਹਜ਼ਾਰ ਦਾ ਪੈਕੇਜ ਹੈ ਲਗਭਗ ਲਗਭਗ ਸਾਲ। ਤੇ ਜੇ ਆਪਾਂ ਇਹਨਾਂ ਚੀਜ਼ਾਂ ਨੂੰ ਦੇਖੀਏ, ਅੱਗੇ ਵੀ ਇਸ ਤਰ੍ਹਾਂ ਦੀਆਂ ਨਿਯੁਕਤੀਆਂ ਆਈਆਂ ਨੇ ਜਿਨ੍ਹਾਂ ਨੇ ਬੜਾ ਹੈਰਾਨ ਕੀਤਾ। ਕਦੇ ਕੋਈ ਸਲਾਹਕਾਰ ਆ ਗਿਆ, ਕਦੇ ਕਿ ਜੀ ਇਹ ਅਰਥਚਾਰੇ ਦੇ ਮਾਹਰ ਆ ਗਏ, ਕਦੇ ਵੈਭਵ ਆ ਗਏ, ਕਦੇ ਨਵਲ ਆ ਗਏ, ਕਦੇ ਚੱਢਾ ਆ ਗਏ, ਕਦੇ ਪਾਠਕ ਆ ਗਏ। ਸਮਝ ਤੋਂ ਬਾਹਰ ਆ ਕਿ ਫਿਰਕੀ ਇੰਨੀ ਤੇਜ਼ ਕਿਵੇਂ ਘੁੰਮ ਰਹੀ ਹੈ। ਖੈਰ, ਇਹ ਇੱਕ ਮਾਮਲਾ ਹੈ ਕਿ ਫੈਲੋਜ਼ ਨੂੰ ਇਹਨਾਂ ਨੇ ਨਿਯੁਕਤੀ ਪੱਤਰ ਦਿੱਤੇ ਤੇ ਫੈਲੋਜ਼ ਦੀ ਭਰਤੀ ਕਿੱਦਾਂ ਹੋ ਰਹੀ ਹੈ, ਕਿਹੜੀਆਂ ਸ਼ਰਤਾਂ ਤੇ ਹੋ ਰਹੀ ਹੈ, ਉਹ ਮੈਂ ਤੁਹਾਨੂੰ ਇੱਕ ਟਿੱਪਣੀ ਕੋਟ ਕਰਕੇ, ਪੇਜ ਚੱਲਦਾ ਹੈ, ਬਹੁਤ ਅੱਛਾ ਪੇਜ ਹੈ ਉਹਨਾਂ ਦਾ, ਉਹ ਅਕਸਰ ਟਿੱਪਣੀ ਕਰਦੇ ਰਹਿੰਦੇ ਆ ਪੰਜਾਬ ਦੇ ਰਾਜਨੀਤਿਕ, ਸਮਾਜਿਕ ਜਾਂ ਆਰਥਿਕ ਮਸਲਿਆਂ ਤੇ, ਤਾਂ ਮੈਂ ਉਹ ਤੋਂ ਕੋਟ ਕਰਕੇ ਦੱਸ ਰਿਹਾ ਕਿ ਫੈਲੋਜ਼ ਕਿਸ ਤਰ੍ਹਾਂ ਭਰਤੀ ਕੀਤੇ ਜਾ ਰਹੇ। ਅੱਗੇ ਆ ਜਾਓ। ਹੁਣ ਜਦੋਂ ਪੰਜਾਬੀਆਂ ਦਾ ਭੇਤ ਦਿੱਲੀ ਵਾਲਿਆਂ ਨੇ ਪਾ ਲਿਆ ਤਾਂ ਉਹਨਾਂ ਨੇ ਤੁਹਾਡੇ ਜਿਹੜੇ ਬਹੁਤ ਮਹੱਤਵਪੂਰਨ ਅਹੁਦੇ ਸੀ ਉਹਨਾਂ ਦੇ ਵਿੱਚ ਅਧਿਕਾਰਤ ਤੌਰ ਤੇ ਬਿਠਾ ਦਿੱਤਾ। ਮਸਲਨ ਰੀਨਾ ਗੁਪਤਾ ਪੀਪੀਸੀਬੀ ਦੇ, ਉਹ ਇਸ ਵੇਲੇ ਦੇ ਚੇਅਰਪਰਸਨ ਹੈ। ਦੀਪਕ ਚੌਹਾਨ, ਮੈਂ ਹੈਰਾਨ ਹਾਂ ਕਿ ਉਹਨਾਂ ਨੂੰ ਯਾਰ ਇੰਨਾ ਮਹੱਤਵਪੂਰਨ ਐਲ I D B, ਹੱਦ ਹੋ ਗਈ ਆ, ਇੰਨਾ ਤਗੜਾ ਮਹਿਕਮਾ ਦੇ ਦਿੱਤਾ ਗਿਆ, ਦੋਵੇਂ ਦਿੱਲੀ ਤੋਂ। ਤੇ ਕਮਾਲ ਦੀ ਗੱਲ ਹੈ ਕਿ ਸੋਸ਼ਲ ਮੀਡੀਆ ਤੇ ਜੋ ਵਿਰੋਧ ਹੋਇਆ ਸ਼ਾਂਤ ਹੋਇਆ, ਉਸ ਤੋਂ ਬਾਅਦ ਗੱਲ ਆਈ ਗਈ। ਮੈਂ ਅੱਗੇ ਫਿਰ ਤੁਹਾਨੂੰ ਕੁਝ ਨਾਂ ਗਿਣਾਉਣਾ, ਇਹ ਤਾਂ ਕੁਝ ਵੀ ਨਹੀਂ ਜਿਹੜਾ ਰੌਲਾ ਸੋਸ਼ਲ ਮੀਡੀਆ ਤੇ ਪੈਂਦਾ, ਮੈਂ ਤੁਹਾਨੂੰ ਅੱਗੇ ਲੈ ਜਾਣਾ। Arvind Modi and Sebastian James, Chief Advisor and Advisor, Finance Department। ਯਾਨੀ ਇਹਨਾਂ ਨੂੰ ਜਿਹੜੇ ਜਨਾਬ ਮੋਦੀ ਜੀ ਤੇ ਜੇਮਸ ਜੀ, ਇਹਨਾਂ ਨੂੰ ਕ੍ਰਮਵਾਰ ਚੀਫ ਐਡਵਾਈਜ਼ਰ ਤੇ ਐਡਵਾਈਜ਼ਰ ਲਾਇਆ ਗਿਆ। ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ। ਇਸ ਤੋਂ ਇਲਾਵਾ ਏਜੀ ਦਫ਼ਤਰ ਦੇ ਨਾਲ ਜੁੜੀਆਂ ਕੁਝ ਅਪਾਇੰਟਮੈਂਟਸ ਤੇ ਵੀ ਆਪਾਂ ਝਾਤ ਮਾਰੀਏ। ਮੁਹੰਮਦ ਇਰਸ਼ਾਦ, ਪ੍ਰਸ਼ਾਂਤ ਮਨਚੰਦਾ ਐਂਡ ਆਰ ਵੀ ਸਿਨਹਾ, ਇਹ ਜਿਹੜੇ to all three posts of Additional Advocate General in the Punjab Advocate General's Office। Sir, ਇਹ ਤਿੰਨੇ ਏਜੀ ਆਫਿਸ ਦੇ ਵਿੱਚ ਨੇ। ਕਮਾਲ ਦੀ ਗੱਲ ਹੈ ਸਰ, ਐਡਵੋਕੇਟ ਜਨਰਲ ਦੇ ਆਫਿਸ ਦੇ ਵਿੱਚ ਤਿੰਨ ਵਿਅਕਤੀ ਕੰਮ ਕਰ ਰਹੇ ਨੇ ਔਰ ਇਹਦੀ ਸ਼ਾਇਦ ਮੇਰੇ ਖਿਆਲ ਦੇ ਨਾਲ ਸ਼ਿਕਾਇਤ ਵੀ ਪਿੱਛੇ ਜੇ ਜਿਹੜੀ ਹੈ ਕੀਤੀ ਗਈ ਸੀ, ਇਹਦੇ ਤੇ ਪੀਸੀ ਵੀ ਹੋਈ ਹੈ। ਖੈਰ, ਅੱਗੇ ਆ ਜਾਓ। ਹੋਰ ਜੇ ਆਪਾਂ ਦੇਖੀਏ, ਮਾਰਚ ਵੀਹ ਸੌ ਚੌਵੀ ਦਾ ਦੌਰ ਸੀਗਾ। ਉਸ ਵੇਲੇ ਕੀ ਹੋਇਆ? ਇੱਕ ਐਡਵਰਟਾਈਜ਼ਡ ਕੀਤਾ ਜਾਂਦਾ ਹੈ ਪੀਡੀਸੀ ਨੂੰ ਕਿ ਇਹਦੇ ਵਿੱਚ ਅੱਠ ਐਡਵਾਈਜ਼ਰ ਜਿਹੜੇ ਕਿ ਦੋ ਲੱਖ ਪੈਂਹਠ ਹਜ਼ਾਰ ਪਰ ਮੰਥ ਤਨਖਾਹ ਤੇ, ਪੰਦਰਾਂ ਜੁਆਇੰਟ ਐਡਵਾਈਜ਼ਰ ਦੋ ਲੱਖ ਵੀਹ ਹਜ਼ਾਰ ਪ੍ਰਤੀ ਮਹੀਨਾ ਐਂਡ ਪੰਦਰਾਂ ਸੀਨੀਅਰ ਰਿਸਰਚ ਆਫੀਸਰ ਲਗਭਗ ਸਵਾ ਲੱਖ ਪ੍ਰਤੀ ਮਹੀਨਾ ਤਨਖਾਹ ਤੇ ਰੱਖੇ ਜਾਂਦੇ ਆ। ਇਹ ਪਿੱਛੇ ਜੇ ਬਾਜਵਾ ਸਾਹਿਬ ਨੇ ਮੁੱਦਾ ਵੀ ਚੁੱਕਿਆ ਸੀਗਾ, ਤੁਹਾਨੂੰ ਸ਼ਾਇਦ ਯਾਦ ਹੋਵੇ ਜਾਂ ਨਾ ਹੋਵੇ। ਅੱਛਾ, ਹੁਣ ਇੰਟਰਸਟਿੰਗ ਗੱਲ ਇਹ ਆ ਕਿ ਜਿਹੜਾ ਪੰਜਾਬ ਡਿਵੈਲਪਮੈਂਟ ਕਮਿਸ਼ਨ ਆ, ਇਹਦੀ ਜਿਹੜੀ ਹੋਂਦ ਹੈ ਸਤੰਬਰ ਦੋ ਹਜ਼ਾਰ ਤੇਈ ਚ ਇੱਕ ਨੋਟੀਫਿਕੇਸ਼ਨ ਦੇ ਥਰੂ ਆਉਂਦੀ ਹੈ, ਯਾਨੀ ਇਹ ਹੋਂਦ 'ਚ ਇੱਕ ਨੋਟੀਫਿਕੇਸ਼ਨ ਦੇ ਜ਼ਰੀਏ ਆ ਜਾਂਦੇ ਆ। ਪਰ ਇਹ ਜੇ ਆਪਾਂ ਦੇਖੀਏ Punjab Infrastructure Development and Regulation Act ਦੇ ਤਹਿਤ ਲਿਆ, ਪਰ ਇਹਦੇ ਤੇ ਇੱਕ ਰੌਲਾ ਹੈ ਕਿ ਇਸ ਐਕਟ ਦੇ ਚੱਲਦਿਆਂ ਜੋ ਅਸੈਂਬਲੀ 'ਚ ਬਹਿਸ ਜਾਂ ਡਿਬੇਟ ਹੋਣੀ ਚਾਹੀਦੀ ਸੀ ਅਪਰੂਵਲ ਤੋਂ ਪਹਿਲਾਂ, ਇਹ ਨਹੀਂ ਕੀਤੀ ਗਈ ਸਾਹਿਬ। ਪੀਡੀਸੀ ਦਾ ਗਠਨ ਹੋਇਆ, ਉਹ ਗਠਨ ਹੋਇਆ ਇੱਕ ਐਕਟ ਦੇ ਤਹਿਤ, ਪਰ ਉਹਦੇ ਤੇ ਕੋਈ ਚਰਚਾ ਨਹੀਂ ਹੈ ਤੇ ਉਹਦੇ ਵਿੱਚ ਬੰਦੇ ਕਿੰਨੇ ਫਿੱਟ ਕਰ ਦਿੱਤੇ ਗਏ ਤੁਸੀਂ ਦੇਖ ਲਓ। ਅੱਠ ਐਡਵਾਈਜ਼ਰ ਯਾਨੀ ਲਗਭਗ ਪੌਣੇ ਤਿੰਨ ਲੱਖ ਤਨਖਾਹ ਤੇ, ਪੰਦਰਾਂ ਜੁਆਇੰਟ ਐਡਵਾਈਜ਼ਰ ਲਗਭਗ ਸਵਾ ਦੋ ਲੱਖ ਤੇ, ਤੇ ਪੰਦਰਾਂ ਸੀਨੀਅਰ ਰਿਸਰਚ ਆਫੀਸਰ ਲਗਭਗ ਸਵਾ ਲੱਖ ਤੇ। ਸਰ, ਇੰਨਾ ਪੈਸਾ ਤੁਹਾਡਾ ਜਾ ਰਿਹਾ ਜਨਾਬ, ਇੰਨਾ ਪੈਸਾ ਤੁਹਾਡਾ ਜਾ ਰਿਹਾ ਹੈ, ਇਹ ਕੀ ਕੀ ਕਰ ਰਹੇ ਨੇ ਇਹ ਲੋਕ, ਸਾਨੂੰ ਕਿਸ ਤਰ੍ਹਾਂ ਦਾ ਆਊਟਪੁੱਟ ਦੇ ਰਹੇ ਆ? ਤੇ ਜੇ ਆਪਾਂ ਦੇਖੀਏ ਕਿ ਬਈ ਕਰੋੜਾਂ ਰੁਪਈਆ ਤੇ ਪੀਡੀਸੀ 'ਚ ਹੀ ਚਲਾ ਜਾਏਗਾ ਨਾ, ਤਾਂ ਪੰਜਾਬ ਦੀ ਡਿਵੈਲਪਮੈਂਟ ਕੀ ਹੋ ਰਹੀ ਹੈ ਸਰ? ਡਿਵੈਲਪਮੈਂਟ ਜੇ ਇੰਨੀ ਜ਼ਿਆਦਾ ਹੋ ਰਹੀ ਹੈ ਜਨਾਬ, ਤਾਂ ਫਿਰ ਸਾਮ ਦਾਮ ਦੰਡ ਭੇਦ ਕਿਉਂ ਬੋਲਣਾ ਪੈ ਰਿਹਾ ਸਿਸੋਦੀਆ ਸਾਹਿਬ ਨੂੰ? ਗੱਲ ਇੱਥੇ ਖਤਮ ਨਹੀਂ ਹੋ ਰਹੀ, ਰੁਕ ਜਾਓ, ਗੱਲ ਟਿਕਾਣੇ ਲਾਏ ਤੋਂ ਬਿਨਾ ਜਾਣੇ ਨਹੀਂ ਹੋ ਸਕਦੇ ਸਾਹਿਬ। ਦਰਅਸਲ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਕਿਤੇ ਤੁਸੀਂ ਸੁਣੀ ਨਹੀਂ ਹੋਣੀ, ਕਿਤੇ ਤੁਸੀਂ ਪੜ੍ਹੀ ਨਹੀਂ ਹੋਣੀ, ਦੇਖੀ ਨਹੀਂ ਹੋਣੀ। ਸਾਡੇ ਇੱਥੇ ਲੁਧਿਆਣੇ ਤੋਂ ਜਿਹੜਾ ਹਲਕਾ ਉੱਤਰੀ ਆ, ਉੱਥੇ ਦੇ ਵਿਧਾਇਕ ਨੇ ਚੌਧਰੀ ਮਦਨ ਲਾਲ ਬੱਗਾ।
ਬੱਗਾ ਬੱਗਾ ਸਾਹਿਬ ਦੇ ਬੇਟੇ ਨੇ ਐਡਵੋਕੇਟ ਗੌਰਵ। ਕਮਾਲ ਦੀ ਗੱਲ ਹੈ ਕਿ ਇਹਨਾਂ ਨੂੰ ਨਿਗਮ ਦੇ ਫੰਡ ਚੋਂ ਤਨਖਾਹ ਦਿੱਤੀ ਜਾ ਰਹੀ ਹੈ ਸਰ। ਇਹਦੀ ਸ਼ਿਕਾਇਤ ਵੀ ਸ਼ਾਇਦ ਮੇਰੇ ਖਿਆਲ ਦੇ ਨਾਲ ਮੁੱਖ ਮੰਤਰੀ ਤੋਂ ਲੈ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਹੋ ਗਈ। ਠੀਕ ਹੈ ਨਾ ਜੀ? ਹੁਣ ਤੁਸੀਂ ਇਹ ਦੇਖੋ ਕਿ ਦੋਸ਼ ਇਹ ਆ ਕਿ ਗੌਰਵ ਜੀ ਨੂੰ ਰਾਜਨੀਤਿਕ ਸਪੋਰਟ ਦੇ ਚੱਲਦਿਆਂ ਲੀਗਲ ਐਡਵਾਈਜ਼ਰ ਦੇ ਤੌਰ ਤੇ ਦੋ ਹਜ਼ਾਰ ਤੇਈ ਚ ਆਊਟਸੋਰਸ ਦੇ ਜ਼ਰੀਏ ਨਿਯੁਕਤ ਕੀਤਾ ਜਾਂਦਾ। ਆਊਟਸੋਰਸ ਮਤਲਬ ਕਿ ਭਾਈ ਕਿਸੇ ਨੂੰ ਕਹਿ ਦਿੱਤਾ, ਇੱਕ ਛੋਟੀ ਮੋਟੀ ਕੋਈ ਫਰਮ ਹੋਵੇ, ਠੇਕੇਦਾਰ, ਕਿ ਆਊਟਸੋਰਸ ਕਰ, ਕੋਈ ਬੰਦਾ ਲਿਆ। ਉਹ ਬੰਦਾ ਲੈਣ ਗਿਆ, ਉਸ ਨੂੰ ਪੂਰੇ ਲੁਧਿਆਣੇ ਚੋਂ ਕੋਈ ਐਸਾ ਵਕੀਲ ਨਹੀਂ ਮਿਲਿਆ ਜਿਹੜਾ ਬੱਗਾ ਜੀ ਦਾ ਦੂਰ ਦੂਰ ਤਲਕ ਦਾ ਰਿਸ਼ਤੇਦਾਰ ਨਾ ਹੋਵੇ। ਉਸ ਨੂੰ ਇੱਕੋ ਹੀ ਮਿਲਿਆ, ਜਾਂ ਜਿਹਨੇ ਵੀ ਆਊਟਸੋਰਸਿੰਗ ਕੀਤੀ ਉਸ ਨੂੰ ਇੱਕੋ ਹੀ ਸ਼ਖਸ ਮਿਲਿਆ, ਵਿਧਾਇਕ ਦਾ ਬੇਟਾ। ਉਸਨੇ ਕਿਹਾ ਕਿ ਆ ਜਾਓ, ਤੁਹਾਡੇ ਜਿੰਨੀ ਕਾਬਲੀਅਤ ਪੂਰੇ ਲੁਧਿਆਣੇ ਦੇ ਵਕੀਲਾਂ 'ਚ, ਵਕਾਲਤ 'ਚ ਕਿਤੇ ਹੈ ਹੀ ਨਹੀਂ, ਆ ਜਾਓ, ਕਮ ਔਨ ਬੇਬੀ, ਚਲੋ। ਹੁਣ ਤੇਈ 'ਚ ਜਦੋਂ ਆਊਟਸੋਰਸ ਕੀਤਾ ਤਾਂ ਇੱਕ ਸਾਲ ਦੀ ਮਿਆਦ ਸੀ, ਔਰ ਕਮਾਲ ਦੀ ਗੱਲ ਸਾਹਿਬ, ਦੋ ਹਜ਼ਾਰ ਚੌਵੀ ਦੇ ਵਿੱਚ ਐਕਸਟੈਂਸ਼ਨ ਦੇ ਦਿੱਤੀ ਜਾਂਦੀ ਹੈ ਇਹਨਾਂ ਨੂੰ, ਜਨਾਬ ਹੋਰਾਂ ਨੂੰ, ਪੰਜ ਸਾਲ ਦੀ ਸਾਹਿਬ, ਪੰਜ ਸਾਲ ਦੀ। ਤਾਂ ਤੁਸੀਂ ਦੇਖੋ ਕਿ ਨਿਗਮ ਇੰਨੀ ਮਿਹਰਬਾਨ ਹੋ ਗਈ ਕਿ ਨਾ ਸਿਰਫ ਉਹਨਾਂ ਨੂੰ ਉੱਥੇ ਜ਼ੋਨ ਏ ਦੇ ਵਿੱਚ ਕੋਈ ਕਮਰਾ ਦਿੱਤਾ ਗਿਆ, ਬਲਕਿ ਉਹਨਾਂ ਦੀ ਸੇਵਾ ਦੇ ਵਿੱਚ ਦੋਸ਼ ਹੈ ਕਿ ਵੀਹ ਕਰਮਚਾਰੀ ਜਿਹੜੇ ਆ ਉਹ ਲੱਗੇ ਹੋਏ ਨੇ ਦਿਨ ਰਾਤ। ਰਾਜਨੀਤਿਕ ਰੈਲੀਆਂ 'ਚ ਜਦੋਂ ਜਾਂਦੇ ਆ, ਉਹਨਾਂ ਦੀ ਗੱਡੀ ਜਿਹੜੀ ਹੈ ਉਹ ਵੀ ਬਲੈਰੋ ਜਿਹੜੀ ਹੈ ਨਿਗਮ ਦੀ ਹੈ। ਕਮਾਲ ਦੀ ਗੱਲ ਹੀ ਹੈ, ਕਮਾਲ ਦੀ ਗੱਲ ਹੀ ਹੈ ਨਾ। ਤੇਰੀ ਫੀਅਟ ਤੇ ਜੇਠ ਨਜ਼ਾਰੇ ਲੈਂਦਾ ਕਿ ਉਹ ਜਾ ਆਪਣੇ ਪਿਤਾ ਦੇ ਕਿਸੇ ਰਾਜਨੀਤਿਕ ਸਮਾਗਮ 'ਚ ਹੋਣਗੇ ਤਾਂ ਗੱਡੀ ਕਿਹੜੀ ਹੋਏਗੀ? ਜੋ ਲੁਧਿਆਣੇ ਦੇ ਵਾਸੀਆਂ ਦੇ ਤੇਲ ਨਾਲ ਚੱਲਦੀ ਸਰਕਾਰੀ ਬਲੈਰੋ ਹੋਏਗੀ। ਹੈ ਨਾ ਕਮਾਲ ਸਾਹਿਬ? ਠੀਕ ਹੈ ਜੀ। ਹੁਣ ਜੇ ਆਪਾਂ ਦੇਖੀਏ ਕਿ ਉਹਨਾਂ ਦੇ ਨਾਲ ਇੱਕ ਡਰਾਈਵਰ, ਇੱਕ ਹੈਲਪਰ ਉਹ ਵੀ ਦਿੱਤਾ ਗਿਆ ਜਨਾਬ। ਮੁਲਾਜ਼ਮ ਆਫਿਸ ਦੇ ਵਿੱਚ ਹੀ ਨਹੀਂ ਬਲਕਿ ਘਰ ਦੇ ਵਿੱਚ ਵੀ ਦਿੱਤੇ ਗਏ ਨੇ। ਮੈਂ ਐਸਾ ਆਪਣੇ ਕੋਲੋਂ ਨਹੀਂ ਕਹਿ ਰਿਹਾ, ਸ਼ਿਕਾਇਤ ਕਹਿ ਰਹੀ ਹੈ, ਦੋਸ਼ ਕਹਿ ਰਿਹਾ ਜਨਾਬ, ਡਾਕੂਮੈਂਟ ਕਹਿ ਰਿਹਾ। ਹੁਣ ਦੱਸਦੇ ਆ ਕਿ ਕੁੱਲ ਖਰਚੇ ਜਿਹੜੇ ਜਾਣਕਾਰੀ ਅਨੁਸਾਰ ਮਹੀਨੇ ਦੇ ਪੰਜ ਲੱਖ ਪੈਂਦੇ ਆ, ਜਦ ਕਿ ਉਹਨਾਂ ਦਾ ਯੋਗਦਾਨ ਕੀ ਆ ਇਹ ਨਿਗਮ ਦੇ ਕਮਿਸ਼ਨਰ ਹੀ ਦੱਸ ਸਕਦੇ, ਸਾਨੂੰ ਤਾਂ ਪਤਾ ਨਹੀਂ ਹੈ ਜੀ। ਹੁਣ ਇੱਕ ਹੱਦ ਹੋਰ ਹੋ ਗਈ, ਗਿਆਰਾਂ ਨਵੰਬਰ ਵੀਹ ਸੌ ਪੱਚੀ, ਨਹੀਂ ਗਿਆਰਾਂ ਨਵੰਬਰ ਵੀਹ ਸੌ ਚੌਵੀ ਆਏਗਾ ਕਿ ਇੱਕ ਬੈਠਕ ਦੇ ਵਿੱਚ ਏਜੰਡਾ ਜਿਹੜਾ ਸੈੱਟ ਕੀਤਾ ਜਾਂਦਾ ਹੈ ਇੱਕ ਸੌ ਪਚਾਨਵੇਂ ਦੇ ਤਹਿਤ, ਇਹ ਸਿੱਧਾ ਨਿਗਮ ਤੋਂ ਹੀ ਭੱਤਾ ਲੈਣ ਵਾਸਤੇ ਲਾਭਪਾਤਰੀ ਬਣਾ ਦਿੱਤੇ ਜਾਂਦੇ। ਮਤਲਬ ਆਊਟਸੋਰਸ, ਤੁਸੀਂ ਦੇਖੋ, ਮੈਂ ਤੁਹਾਨੂੰ ਸਮਝਾਉਣਾ ਥੋੜਾ ਜਿਹਾ, ਤੁਸੀਂ ਸਮਝਦਾਰ ਹੋ। ਆਊਟਸੋਰਸਿੰਗ ਦੇ ਜ਼ਰੀਏ ਮੰਨ ਲਓ ਜੇ ਕੋਈ ਬੰਦਾ ਕਿਸੇ ਅਦਾਰੇ ਨਾਲ ਜੁੜਿਆ ਹੈ ਤਾਂ ਆਊਟਸੋਰਸਿੰਗ ਕੰਪਨੀ ਜਿਹੜੀ ਹੈ, ਠੇਕੇਦਾਰ ਜਿਹੜਾ ਹੈ ਜਾਂ ਜਿਸ ਦੇ ਮਾਰਫਤ ਕੀਤਾ ਜਾਂਦਾ ਆਊਟਸੋਰਸ, ਉਸ ਦੇ ਜ਼ਰੀਏ ਹੀ ਤਨਖਾਹ ਜਾਂਦੀ ਹੈ। ਪਰ ਇੱਥੇ ਏਜੰਡਾ ਲਿਆਂਦਾ ਜਾਂਦਾ ਹੈ, ਏਜੰਡਾ ਨੰਬਰ ਇੱਕ ਸੌ ਪਚਾਨਵੇਂ, ਜਿਹਦੇ ਵਿੱਚ ਗੌਰਵ ਜੀ ਨੂੰ ਸਿੱਧਾ ਲਾਭਪਾਤਰੀ ਬਣਾ ਦਿੱਤਾ ਜਾਂਦਾ ਹੈ, ਯੋਗ ਬਣਾ ਦਿੱਤਾ ਜਾਂਦਾ ਕਿ ਉਹ ਤਨਖਾਹ ਨਿਗਮ ਤੋਂ ਪ੍ਰਾਪਤ ਕਰ ਸਕਦੇ ਆ। ਸਰ, ਆ ਚੱਲ ਰਿਹਾ ਜੇ ਤੁਹਾਡੇ ਪੰਜਾਬ ਦੇ ਵਿੱਚ, ਆ ਚੱਲ ਰਿਹਾ ਜੇ ਬਦਲਾਅ ਦੀ ਰੁੱਤ ਦੇ ਵਿੱਚ। ਕੁਝ ਲੋਕਾਂ ਨੂੰ ਲੱਗਦਾ ਹੈ ਕਿ ਅਸੀਂ ਸ਼ਾਇਦ ਕੋਈ ਵਨ ਸਾਈਡਡ ਏਜੰਡਾ ਲੈ ਕੇ ਚੱਲਦੇ ਹਾਂ, ਆਲੋਚਨਾ ਹੀ ਕਰੀ ਤੁਰੇ ਹੋਣੇ, ਆਲੋਚਨਾ ਹੀ ਕਰੀ ਤੁਰੇ ਹੋਣੇ। ਨਹੀਂ ਸਰ, ਅਸੀਂ ਪਿਛਲੇ ਲਗਭਗ ਪੰਦਰਾਂ ਸਾਲ ਤੋਂ ਇਹੀ ਫਰਜ਼ ਨਿਭਾਉਂਦੇ ਹਾਂ, ਵਿਸਲ ਬਲੋਰ ਦਾ, ਲੋਕਾਂ ਨਾਲ ਖੜਨ ਦਾ, ਤੁਹਾਡੇ ਤੱਕ ਜਾਣਕਾਰੀਆਂ ਪਹੁੰਚਾਉਣ ਦਾ, ਤਾਂ ਕਿ ਸਾਡੇ ਲੋਕਾਂ ਨੂੰ ਉਹ ਚੀਜ਼ਾਂ ਦਿਸਦੀਆਂ ਰਹਿਣ, ਪਤਾ ਲੱਗਦਾ ਰਹੇ ਜਿਹੜੀਆਂ ਚੀਜ਼ਾਂ ਸਾਡੇ ਮੁਤਾਬਕ ਠੀਕ ਨਹੀਂ ਹੈ, ਲੋਕ ਹਿੱਤ ਨਹੀਂ ਹੈ ਤੇ ਲੋਕਾਂ ਦੇ ਵਿੱਚ ਸ਼ਰੇਆਮ ਲਿਆਂਦੀਆਂ ਨਹੀਂ ਜਾ ਰਹੀਆਂ। ਤੁਸੀਂ ਆਪ ਫੈਸਲਾ ਕਰ ਲਓ ਕਿ ਅੱਜ ਤੁਹਾਡੀ ਆਪੋਜੀਸ਼ਨ ਕਿੱਥੇ ਖੜੀ ਹੈ। ਸਾਹਿਬ, ਇੰਨਾ ਕੁਝ ਹੋ ਰਿਹਾ ਹੈ, ਇੰਨਾ ਕੁਝ ਚੱਲ ਰਿਹਾ ਹੈ, ਵੈਭਵ ਤੋਂ ਲੈ ਕੇ ਆਦਿਲ ਤੱਕ ਕਿੰਨਾ ਕੁਝ ਹੈ। ਜੇ ਮੀਡੀਆ ਸਾਰਾ ਸਸੋਦੀਆ ਦੀ ਟੀਮ ਨੇ ਸਾਂਭਿਆ ਆ, ਹੁਣ ਬੀਡੀਪੀਓ ਦਫ਼ਤਰਾਂ ਨੂੰ ਸੰਭਾਲ ਰਹੇ ਫੈਲੋਜ਼ ਆ ਕੇ, ਠੀਕ ਹੈ ਜੀ। ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਕੰਟਰੋਲ ਕੌਣ ਕਰ ਰਿਹਾ ਜੀ? ਬੀਬੀ ਜੀ ਦਿੱਲੀ ਤੋਂ। ਲਘੂ ਉਦਯੋਗ ਨੂੰ, ਇੰਡਸਟਰੀ ਨੂੰ, ਯਾਰ ਦੇਖੋ ਤਾਂ ਫਾਈਨੈਂਸ ਨੂੰ, ਰਹਿ ਕੀ ਗਿਆ? ਯਾਨੀ ਟੋਟਲੀ ਜੋ ਤੁਹਾਡਾ ਗੁੱਡ ਗਵਰਨੈਂਸ ਵਾਲਾ ਸਲੋਗਨ ਆ ਰਿਹਾ ਨਾ ਗਵਰਨਮੈਂਟ ਦਾ, ਉਹ ਦਿੱਲੀ ਦਾ ਨਿਰਮਤ ਹੈ, ਦਿੱਲੀ ਦਾ ਨਿਰਮਤ ਹੈ। ਇਹਨਾਂ ਨੇ ਤੇ ਨੌਲੇਜ ਸ਼ੇਅਰ ਐਗਰੀਮੈਂਟ ਕੀਤਾ ਸੀ, ਇਹਨਾਂ ਨੇ ਤੇ ਇੱਕ ਦੂਜੇ ਨਾਲ ਪਾਵਰ ਸ਼ੇਅਰਿੰਗ ਕਰ ਲਈ ਆ, ਪਾਵਰ ਸ਼ੇਅਰਿੰਗ ਖੇਡ ਲਈ ਆ। ਖੈਰ, ਸਾਡੀ ਆਪੋਜੀਸ਼ਨ ਬਿਲਕੁਲ, ਜੇ ਆਪਾਂ ਗਰਾਸ ਰੂਟ ਦੀ ਗੱਲ ਕਰੀਏ ਜਾਂ ਜ਼ਮੀਨੀ ਪੱਧਰ ਦੀ ਗੱਲ ਕਰੀਏ, ਇਸ ਇਸ ਭਰਵੇਂ ਜਾਂ ਕਹ ਲਓ ਭਖਵੇਂ ਮੁੱਦੇ ਨੂੰ ਉਭਾਰ ਨਹੀਂ ਸਕੀ, ਲੋਕਾਂ ਤੱਕ ਪਹੁੰਚਾ ਨਹੀਂ ਸਕੀ। ਸਾਡਾ ਬੁੱਧੀਜੀਵੀ ਵਰਗ ਉਹ ਕੁਝ ਲਿਖਦਾ ਪੜ੍ਹਦਾ ਤੇ ਹੈ, ਸੀਮਤ ਹੈ, ਉਹਦੀ ਗਿਣਤੀ ਵੀ ਸੀਮਤ ਹੈ, ਪਰ ਜ਼ਿਆਦਾ ਡੀਪਲੀ ਜਾਂਦਾ ਨਹੀਂ, ਜ਼ਿਆਦਾ ਦੇਰ ਇਹਨਾਂ ਚੀਜ਼ਾਂ ਦਾ ਪਿੱਛਾ ਨਹੀਂ ਕਰਦਾ। ਤੇ ਸਾਡਾ ਸੋਸ਼ਲ ਮੀਡੀਆ, ਉਹਦਾ ਟ੍ਰੈਂਡ ਹਰ ਇੱਕ ਘੰਟੇ ਬਾਅਦ ਬਦਲਦਾ ਹੈ, ਉਹਦਾ ਟੇਸਟ ਹਰ ਮਿੰਟ ਬਾਅਦ ਬਦਲਦਾ ਹੈ, ਉਹਦੇ ਮੁੱਦੇ ਹਰ ਸਵੇਰ ਬਦਲ ਜਾਂਦੇ ਨੇ, ਉਹਦੀਆਂ ਤਰਜੀਹਾਂ ਹਰ ਹਫਤੇ ਦੋ ਹਫਤੇ ਬਾਅਦ ਬਦਲ ਜਾਂਦੀਆਂ ਨੇ। ਇਹ ਸਾਡਾ ਹਾਲ ਹੈ ਕਿ ਪੰਜਾਬ ਸਾਡਾ, ਸਰਕਾਰ ਸਾਡੀ ਹੈ, ਪਰ ਸਾਡਾ ਕੁਝ ਵੀ ਨਹੀਂ ਹੈ, ਕੱਖ ਨਹੀਂ ਉਹ ਪੱਲੇ ਸਰਦੂਲ ਦੇ। ਮਿਲਦੇ ਹਾਂ ਜੀ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।